ਨਮਸਕਾਰ, ਦੇਸ਼ ਦੁਨੀਆ DD Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ, ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਅੱਜ ਦੀ ਚਰਚਾ। ਅੱਜ ਦੀ ਚਰਚਾ 'ਚ ਅਸੀਂ, ਤੁਸੀਂ ਜਾਣਦੇ ਹੋ ਕਿ ਕੋਈ ਨਾ ਕੋਈ ਅਜਿਹਾ ਵਿਸ਼ਾ ਲੈਂਦੇ ਹਾਂ ਜਿਹੜਾ ਸਾਡੇ ਸਭ ਦੇ ਨਾਲ ਜੁੜਿਆ ਹੋਇਆ ਹੁੰਦਾ ਹੈ। ਉਸ ਦੀਆਂ ਬਰੀਕੀ ਦੇ ਨਾਲ ਘੋਖ ਕਰਦੇ ਹਾਂ, ਮਾਹਿਰਾਂ ਤੋਂ ਪੁੱਛਦੇ ਹਾਂ ਤੇ ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ ਵੀ ਆਖਿਰ ਇਹ ਹੈ ਕੀ ਚੀਜ਼। ਤੇ ਉਹੀ ਚਰਚਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੋਕਾਂ ਦੇ ਲਈ, ਸਾਡੇ ਦਰਸ਼ਕਾਂ ਦੇ ਲਈ, ਆਮ ਜਨਤਾ ਦੇ ਲਈ ਜਾਗਰੂਕਤਾ ਦਾ ਕੰਮ ਕਰਦੀ ਹੈ ਤੇ ਉਹਨਾਂ ਨੂੰ ਇੱਕ ਨਵੀਂ ਸੇਧ ਵੀ ਦਿੰਦੀ ਹੈ। ਅੱਜ ਵੀ ਅਸੀਂ ਇੱਕ ਅਜਿਹਾ ਹੀ ਵਿਸ਼ਾ ਲੈ ਕੇ ਆਏ ਹਾਂ ਜਿਹੜਾ ਸਾਡਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਹੰਢਾਉਂਦੇ ਹਾਂ। ਅਸੀਂ ਮਾਰਕੀਟ ਜਾਂਦੇ ਹਾਂ, ਸ਼ਾਪਿੰਗ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਖਰੀਦ ਕੇ ਲੈਂਦੇ ਹਾਂ। ਜਦੋਂ ਕੋਈ ਗ੍ਰਹਿਣੀ ਜਾਂਦੀ ਹੈ, ਵਿਆਹ ਸ਼ਾਦੀ ਹੁੰਦਾ ਜਾਂ ਅੱਜ ਕੱਲ੍ਹ ਵੈਸੇ ਇਨਵੈਸਟਮੈਂਟ ਦੇ ਤੌਰ ਤੇ ਵੀ ਸੋਨਾ ਤੱਕ ਵੀ ਖਰੀਦਦੇ ਹਾਂ, ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ। ਲੇਕਿਨ ਕੀ ਅਸੀਂ ਬਾਜ਼ਾਰ ਦੇ ਵਿੱਚ ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਸਾਰਾ ਸਮਾਨ ਖਰੀਦਦੇ ਹਾਂ? ਕੀ ਅਸੀਂ ਆਪਣੀ ਸੁਰੱਖਿਆ ਨੂੰ ਕਦੀ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਇਹ ਅਗਰ ਜਿਹੜੀ ਚੀਜ਼ ਅਸੀਂ ਖਰੀਦ ਰਹੇ ਹਾਂ ਇਸ ਦੇ ਨਾਲ ਅਸੀਂ ਸੁਰੱਖਿਅਤ ਵੀ ਰਹਾਂਗੇ ਜਾਂ ਨਹੀਂ? ਬਹੁਤ ਸਾਰੀਆਂ ਸਾਡੇ ਕੋਲੋਂ ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ ਤੇ ਅਸੀਂ ਅਜਿਹੀਆਂ ਚੀਜ਼ਾਂ ਕਰਦੇ ਹਾਂ। ਲੇਕਿਨ ਭਾਰਤ ਸਰਕਾਰ ਨੇ ਬਹੁਤ ਪਹਿਲਾਂ ਤੋਂ I S I ਭਾਰਤੀ ਮਾਣਕ ਬਿਊਰੋ ਬਣਾਈ ਹੋਈ ਹੈ। ਇਹ ਦੱਸਦੀ ਹੈ ਵੀ ਕੀ ਚੀਜ਼ ਸਹੀ ਹੈ, ਕੀ ਚੀਜ਼ ਗਲਤ ਹੈ। ਜੇ ਅਸੀਂ ਉਹਨਾਂ ਭਾਰਤੀ ਮਾਣਕ ਬਿਊਰੋ ਦੀ ਗੱਲ ਕਰੀਏ ਤਾਂ ਪ੍ਰੋਡਕਟ ਜਿਹੜਾ ਅਸੀਂ ਖਰੀਦਣ ਜਾਂਦੇ ਹਾਂ ਉਸ ਦੇ ਉੱਤੇ ਬਕਾਇਦਾ I S I the stamp ਲੱਗੀ ਹੁੰਦੀ ਹੈ। ਇਹ ਸਟੈਂਪ ਸਮਝ ਕੇ ਅਸੀਂ ਇਸ ਨੂੰ ਮਾਮੂਲੀ ਸਟੈਂਪ ਸਮਝ ਕੇ ਇਗਨੋਰ ਕਰ ਦਿੰਦੇ ਹਾਂ, ਲੇਕਿਨ ਦੋਸਤੋ ਇਹ ਇਗਨੋਰ ਕਰਨ ਵਾਲੀ ਗੱਲ ਨਹੀਂ ਹੈ। ਇਸ ਦੀ ਕੀ ਮਹੱਤਤਾ ਹੈ, ਕਿੰਨੀ ਇਹ ਅਹਿਮ ਹੈ, ਕਿੰਨੀ ਜ਼ਰੂਰੀ ਹੈ, ਅੱਜ ਅਸੀਂ ਇਹੀ ਗੱਲਾਂ ਕਰਨੀਆਂ ਨੇ ਆਪਣੇ ਇਸ ਸਟੂਡੀਓ 'ਚ ਆਪਣੇ ਮਾਹਿਰਾਂ ਦੇ ਨਾਲ। ਤੇ ਸਭ ਤੋਂ ਪਹਿਲਾਂ ਮਾਹਿਰਾਂ ਦੀ ਟੀਮ ਨਾਲ ਤੁਹਾਨੂੰ ਮੈਂ ਜਾਣ ਪਹਿਚਾਨ ਕਰਾ ਦਾਂ। ਮੇਰੇ ਬਿਲਕੁਲ ਨਾਲ ਬੈਠੇ ਨੇ ਸੰਜੀਵਨ ਸਿੰਘ ਡਡਵਾਲ। ਸੰਜੀਵਨ ਸਿੰਘ ਡਡਵਾਲ ਜੋ ਨੇ ਉਹ ਸਟੇਟ ਦੇ ਰਿਸੋਰਸ ਪਰਸਨ ਨੇ। ਇਹਨਾਂ ਕੋਲ ਜੰਮੂ ਰੀਜਨ ਤੇ ਪੰਜਾਬ ਰੀਜਨ ਕਾਫੀ ਹੱਦ ਤੱਕ ਇਹ ਕੰਟਰੋਲ ਕਰਦੇ ਨੇ। ਭਾਰਤੀ ਮਾਣਕ ਬਿਊਰੋ ਦੇ ਇਹ ਵਿੱਚ ਨਾਲ ਸੰਬੰਧ ਰੱਖਦੇ ਨੇ। ਬਹੁਤ ਕੁਝ ਇਹਨਾਂ ਕੋਲੋਂ ਜਾਣਾਂਗੇ, ਬਹੁਤ ਕੁਝ ਇਹਨਾਂ ਕੋਲੋਂ ਪੁੱਛਾਂਗੇ, ਕਿਉਂਕਿ ਭੰਡਾਰ ਨੇ, ਕੰਮ ਕਰਦੇ ਨੇ, ਜਾਣਦੇ ਨੇ। ਤੇ ਦੂਸਰੇ ਮਾਹਿਰ ਨੇ ਸਾਡੇ ਦਲਬੀਰ ਸਿੰਘ ਜੀ।
ਇਹ ਸਾਬਕਾ ਸਲਾਹਕਾਰ ਨੇ ਭਾਰਤੀ ਮਾਣਕ ਬਿਊਰੋ ਦੇ ਤੇ ਨਾਲ ਹੀ ਨਾਲ ਰਿਸੋਰਸ ਪਰਸਨ ਨੇ ਭਾਰਤੀ ਮਾਣਕ ਬਿਊਰੋ ਦੇ ਵਿੱਚ ਅੱਜ ਕੱਲ੍ਹ, ਤੇ ਇਹ ਵੀ ਬਹੁਤ ਕੁਝ ਜਿਹੜਾ ਹੈ ਇਸ ਬਾਰੇ ਜਾਣਦੇ ਨੇ। ਇੱਕ ਇੱਕ ਗੱਲ ਨੂੰ ਪੂਰੀ ਡਿਟੇਲ ਦੇ ਨਾਲ ਅਸੀਂ ਤੁਹਾਨੂੰ ਦੱਸਾਂਗੇ। ਦੋਸਤੋ, ਜੁੜੇ ਰਹਿਣਾ ਸਾਡੇ ਨਾਲ, ਕਿਉਂਕਿ ਇਹ ਸਾਡੇ ਸਭ ਦੇ ਲਈ ਇੱਕ ਬਹੁਤ ਮਹੱਤਵਪੂਰਨ ਵਿਸ਼ਾ ਹੈ, ਜਾਣਕਾਰੀ ਦਾ ਵਿਸ਼ਾ ਹੈ, ਜਾਣਨ ਦਾ ਵਿਸ਼ਾ ਹੈ। ਤੇ ਮੈਂ ਉਮੀਦ ਕਰਾਂਗਾ ਕਿ ਤੁਸੀਂ ਇਹਨੂੰ ਇਸ ਸਾਡੇ ਵਿਸ਼ੇ ਨੂੰ, ਇਸ ਦੀ ਚਰਚਾ ਨੂੰ ਅੰਤ ਤੱਕ ਦੇਖੋਗੇ ਤੇ ਫਿਰ ਆਪੇ ਹੀ ਤੁਸੀਂ ਕਹੋਗੇ ਕਿ ਵਾਹ, ਅਸੀਂ ਬਹੁਤ ਕੁਝ ਨਹੀਂ ਸੀ ਜਾਣਦੇ ਜਿਸ ਬਾਰੇ ਸਾਨੂੰ ਅੱਜ ਪਤਾ ਲੱਗਿਆ ਹੈ। ਸਭ ਤੋਂ ਪਹਿਲਾਂ ਡਡਵਾਲ ਸਾਹਿਬ ਤੇ ਦਲਬੀਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਟੂਡੀਓ ਮੈਂ ਗੱਲ ਤੁਹਾਡੇ ਤੋਂ ਸ਼ੁਰੂ ਕਰਨਾ ਚਾਹਾਂਗਾ ਡਡਵਾਲ ਸਾਹਿਬ, ਬਈ ਸਭ ਤੋਂ ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਵੀ ਇਹ ਮਾਣਕ ਬਿਊਰੋ, ਭਾਰਤੀ ਮਾਣਕ ਬਿਊਰੋ ਹੈ ਕਿਆ ਚੀਜ਼?
ਧੰਨਵਾਦ ਜੀ। ਡਾਵਰਾ ਸਾਹਿਬ, ਜਦੋਂ ਭਾਰਤ ਦੇਸ਼ ਅਜੇ ਆਜ਼ਾਦ ਵੀ ਨਹੀਂ ਸੀ ਹੋਇਆ ਤੇ ਇੱਥੇ ਇੱਕ ਬਹੁਤ ਵੱਡੇ ਉਦਯੋਗਾਂ ਦੀ ਗੱਲ ਚੱਲ ਰਹੀ ਸੀ, ਉਦਯੋਗ ਲੱਗਣੇ ਸੀ ਤੇ ਉਹਦੇ ਨਾਲ ਇੱਕ ਇਹ ਜ਼ਰੂਰੀ ਵੀ ਸੀ ਕਿ ਉਦਯੋਗਾਂ ਦੇ ਵਿੱਚ ਜਿਹੜਾ ਭਾਰਤ ਦੇ ਵਿੱਚ ਸਮਾਨ ਬਣਨਾ ਹੈ ਉਹ ਕਿਸੇ ਸਟੈਂਡਰਡ ਦਾ ਬਣਨਾ ਚਾਹੀਦਾ ਹੈ।
ਜੀ, ਹਾਂ
ਤੇ ਉੱਨੀ ਸੌ ਛਿਆਲੀ ਦੇ ਵਿੱਚ ਹੀ ਇਹ ਗੱਲ ਨਵੰਬਰ ਦੇ ਵਿੱਚ ਪਾਸ ਕਰ ਲਈ ਕਿ ਭਾਰਤ ਦੇ ਵਿੱਚ ਇੱਕ ਵਿਭਾਗ ਜਿਹੜਾ ਹੈ ਅਜਿਹਾ ਬਣਾਉਣਾ ਹੈ ਜਿਹੜਾ ਇਹ ਕੰਮ ਕਰੇਗਾ, ਭਾਰਤੀ ਦੇ ਸਟੈਂਡਰਡ ਜਿਹੜਾ ਹੈ ਉਹਨਾਂ ਨੂੰ ਦੱਸੇਗਾ। ਤੇ ਉਸ ਵੇਲੇ ਉਹਦਾ ਨਾਂ ਰੱਖਿਆ ਗਿਆ I S I, Indian Standard Institution, ਭਾਰਤੀ ਮਾਣਕ ਸੰਸਥਾਨ ਹੁਣ ਸੰਸਥਾਨ ਦੀ ਗੱਲ ਕਰਦੇ ਹਾਂ ਤੇ ਉਹ ਇੱਕ ਹੁੰਦਾ ਛੋਟਾ, ਜਿਵੇਂ ਇੱਕ ਕਾਲਜ ਹੈ, ਯੂਨੀਵਰਸਿਟੀ ਹੈ, ਪਰ ਇਹ ਜਿਹੜਾ ਸੰਸਥਾਨ ਹੈ ਪੂਰੇ ਦੇਸ਼ ਨੂੰ ਕਵਰ ਕਰਦਾ ਸੀ।
ਜੀ। ਬਿਲਕੁਲ ਬਿਲਕੁਲ ਜੀ।
ਬੜੇ ਲੰਬੇ ਸਮੇਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ ਭਾਰਤ ਸਰਕਾਰ ਦੇ ਜਿਹੜਾ ਮੰਤਰਾਲਾ ਹੈ ਇਹਨਾਂ ਦੇ ਨਾਲ ਸੰਬੰਧਿਤ ਹੈ, Ministry of Consumer Affair and Food Distribution, ਉਹਨਾਂ ਨੇ ਉੱਨੀ ਸੌ ਛਿਆਸੀ ਦੇ ਵਿੱਚ ਇਹ ਕੀਤਾ ਕਿ ਇਹਦਾ ਨਾਂ ਹੁਣ ਬਦਲ ਕੇ ਭਾਰਤੀ ਮਾਣਕ bureau, bureau of Indian standard ਰੱਖ ਦਿੱਤਾ ਜਾਵੇ।
ਜੀ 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 ਜੀ।
ਪਰ ਹੁਣ ਕਿਉਂਕਿ ਇੰਨੇ ਸਾਲ ਹੋ ਗਏ ਸੀ, ਇਹਦਾ ਨਿਸ਼ਾਨ ਜਿਹੜਾ ਹੈ I S I ਦਾ, ਇਹ ਇੱਕ ਬਹੁਤ ਪ੍ਰਚਲਿਤ ਹੋ ਗਿਆ ਸੀ। ਜਿਹੜੇ ਭਾਰਤ ਦੇ ਮਾਣਕ ਉਤਪਾਦ ਬਣਦੇ ਹਨ ਉਹਨਾਂ ਦੇ ਉੱਤੇ I S I ਦਾ ਜਿਹੜਾ ਨਿਸ਼ਾਨ ਲੱਗਦਾ ਹੈ, ਅੱਜ ਵੀ I S I ਦਾ ਨਿਸ਼ਾਨ ਹੀ ਲੱਗੇਗਾ। ਭਾਰਤੀ ਮਾਣਕ ਬਿਊਰੋ ਦਾ ਨਿਸ਼ਾਨ ਜਿਹੜਾ ਹੈ ਬੀ I S ਦਾ, ਉਹ ਆਪਣਾ ਇੱਕ ਲੋਗੋ ਹੈ, I S I ਦਾ ਵੱਖਰਾ ਲੋਗੋ ਹੈ, ਤੇ ਉਹ ਜਿਹੜਾ ਲੋਗੋ ਅੱਗੇ ਬਦਲ ਦਿੱਤਾ ਗਿਆ ਹੈ।
ਦਲਬੀਰ ਸਿੰਘ, ਤੁਹਾਡੇ ਕੋਲੋਂ ਗੱਲ ਕਰਾਂ ਵੀ ਇਹ ਕੰਮ ਕੀ ਨੇ ਇਸ ਦੇ? ਜਿਸ ਤਰ੍ਹਾਂ ਇਹਨੇ ਕਿਹਾ ਵੀ ਅੱਜ ਬੀ ਏ ਐਸ ਬਣ ਗਏ, I S ਨੂੰ ਬੀ I B S ਬਣਾਤਾ, ਲੇਕਿਨ I S ਨਾਲ ਅਸੀਂ ਜਿੱਥੇ ਵੀ ਜਾਂਦੇ ਹਾਂ I S I the stamp ਬਿਲਕੁਲ ਇਹਨਾਂ ਨੇ ਕਿਹਾ ਵੀ ਲੱਗੀ ਹੁੰਦੀ ਹੈ। ਵੀ ਜੇ ਮੈਂ ਗੱਲ ਕਰਾਂ ਵੀ ਇਹਨਾਂ ਦੇ ਵਿੱਚ ਭਾਰਤੀ ਮਾਣਕ ਬਿਊਰੋ ਦੇ ਕਾਰਜ ਕੀ ਹੁੰਦੇ ਨੇ, ਕੰਮ ਕੀ ਹੁੰਦੇ?
ਡਾਵਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਭਾਰਤੀ ਮਾਨਕ ਬਿਊਰੋ ਦਾ ਜਿਹੜਾ ਮੇਨ ਕੰਮ ਹੈਗਾ ਉਹ ਸਟੈਂਡਰਡ ਬਣਾਉਣਾ ਹੈਗਾ।
ਜੀ
ਸਟੈਂਡਰਡ ਬਣਾਉਣਾ, ਫਿਰ ਉਹਨਾਂ ਦੀ ਕਨਫਰਮਿਟੀ ਅਸੈਸਮੈਂਟ ਕਰਨੀ ਹੈ ਔਰ ਉਸ ਨੂੰ ਬਰਕਰਾਰ ਰੱਖਣਾ ਹੈ।
ਜੀ।
ਜਿਹੜੇ ਸਟੈਂਡਰਡਸ ਹੁੰਦੇ ਨੇ, ਇਹ ਡਾਇਨਾਮਿਕ ਹੁੰਦੇ ਨੇ, ਸਟੈਟਿਕ ਨਹੀਂ ਹੁੰਦੇ, ਚੇਂਜ ਹੁੰਦੇ ਰਹਿੰਦੇ ਨੇ, ਅਪਡੇਸ਼ਨ ਉਹਨਾਂ ਦੀ ਹੁੰਦੀ ਰਹਿੰਦੀ ਹੈਗੀ ਹੈ।
ਜੀ ਜੀ ਜੀ
ਹੁਣ ਤੱਕ ਅਸੀਂ ਬਾਈ ਹਜ਼ਾਰ ਦੇ ਕਰੀਬ ਸਟੈਂਡਰਡ ਬਣਾ ਚੁੱਕੇ ਹੈਗੇ ਆ ਔਰ ਉਹਦੇ ਵਿੱਚੋਂ ਅੱਠ ਸੌ ਦੇ ਕਰੀਬ ਜਿਹੜੇ ਨੇ ਸਟੈਂਡਰਡਸ ਮੈਂਡੇਟਰੀ ਨੇ।
ਜੀ।
ਸਟੈਂਡਰਡਸ ਦਾ ਮੇਨ ਜਿਹੜਾ ਪਰਪਸ ਹੁੰਦਾ ਹੈ ਇਹਦਾ, ਅਸੀਂ ਇੱਕ ਅਗਰ ਇੱਕ ਲਾਈਨ ਦੇ ਵਿੱਚ ਇਹਦਾ ਮਤਲਬ ਸਮਝੀਏ, ਫਿਟ ਫਾਰ ਪਰਪਸ, ਕਿ ਜਿਸ ਕੰਮ ਲਈ ਅਸੀਂ ਉਹ ਪ੍ਰੋਡਕਟ ਬਣਾ ਰਹੇ ਹੈਗੇ ਆ, ਉਹ ਉਸ ਦੇ ਉੱਤੇ ਖਰਾ ਉਤਰੇ, ਉਸ ਕੰਮ ਲਈ ਉਹ ਫਿੱਟ ਹੋਵੇ।
ਓਕੇ। ਜੀ ਜੀ ਜੀ
ਠੀਕ ਹੈ ਜੀ। ਸੋ ਇਹ ਜਦੋਂ ਅਸੀਂ ਮਾਨਕ ਬਣਾਉਂਦੇ ਹੈਗੇ ਆ ਤੇ ਇਹ ਇੱਕ ਦਸਤਾਵੇਜ਼ੀ ਰੂਪ ਦੇ ਵਿੱਚ ਹੁੰਦੇ ਨੇ, ਜਿਹੜੇ ਸਰਬਸੰਮਤੀ ਨਾਲ ਉਹ ਬਣਦਾ ਹੈ ਤੇ ਉਹਨੂੰ ਅਪਰੂਵ ਜਿਹੜਾ ਕਰਦਾ ਹੈਗਾ ਉਹ ਭਾਰਤੀ ਮਾਣਕ ਬਿਊਰੋ ਕਰਦਾ ਹੈ।
ਜੀ
ਫਿਰ ਇੱਕ ਸਟੈਂਡਰਡ ਜਿਹੜਾ ਹੈ ਹੋਂਦ ਵਿੱਚ ਆ ਜਾਂਦਾ ਹੈ ਤੇ ਕੋਈ ਵੀ ਪ੍ਰੋਡਕਟ ਬਣਦਾ ਹੈ ਭਾਰਤ ਦੇ ਵਿੱਚ ਤਾਂ ਉਸ ਵਾਸਤੇ I S I mark ਲੈਣਾ ਜਿਹੜਾ ਹੈਗਾ ਉਹ ਮੈਂਡੇਟਰੀ ਹੋ ਜਾਂਦਾ ਹੈ।
ਜੀ
ਕੁਝ ਵਿੱਚ ਮੈਂਡੇਟਰੀ ਹੈ, ਕੁਝ ਵਲੰਟਰਲੀ ਹੈ, ਲੇਕਿਨ ਅਸੀਂ ਹੁਣ ਹੌਲੀ ਹੌਲੀ ਕਰਕੇ ਮੈਂਡੇਟਰੀ ਦੀ ਤਾਦਾਦ ਅਸੀਂ ਵਧਾ ਰਹੇ ਹਾਂ।
ਜੀ
ਇਸ ਦੇ ਨਾਲ ਕਿ ਕੀ ਹੈ ਕਿ ਕੁਆਲਿਟੀ ਪ੍ਰੋਡਕਟਸ ਜਿਹੜੀਆਂ ਬਣਨਗੀਆਂ।
ਜੀ ਜੀ
ਸੋ ਉਹਦੇ ਵਿੱਚ ਮਿਲੇਨੀਅਮ ਗੋਲ ਵੀ ਹੈਗਾ ਇਸ ਟਾਈਮ ਯੂਨਾਈਟਿਡ ਨੇਸ਼ਨਸ ਦਾ ਕਿ ਜ਼ੀਰੋ ਇਫੈਕਟ ਜ਼ੀਰੋ ਡਿਫੈਕਟ, ਕਿ ਅਸੀਂ ਕੋਈ ਵੀ ਪ੍ਰੋਡਕਟ ਅਸੀਂ ਤਿਆਰ ਕਰਨਾ ਹੈ, ਉਹਦਾ ਐਨਵਾਇਰਮੈਂਟ ਦੇ ਉੱਤੇ ਬੁਰਾ ਅਸਰ ਨਾ ਪਵੇ ਤੇ ਉਹ ਲੰਬੇ ਸਮੇਂ 'ਚ ਚੱਲੇ।
ਜੀ।
ਜਿਵੇਂ ਆਪਾਂ ਪੁਰਾਣੇ ਕਹਿੰਦੇ ਸੀ, ਦਾਦਾ ਖਰੀਦੇ ਪੋਤਾ ਵਰਤੇ, ਸੋ ਅਸੀਂ ਕੁਆਲਿਟੀ ਦੇ ਉੱਤੇ ਜ਼ੋਰ ਦਿੰਦੇ ਹਾਂ।
ਦੋਸਤੋ, ਮੇਰੇ ਸਾਹਮਣੇ ਭਾਰਤੀ ਤਿਰੰਗਾ ਹੈ। ਸਾਈਜ਼ ਦੇ ਵਿੱਚ ਬੇਸ਼ੱਕ ਛੋਟਾ ਹੈ, ਲੇਕਿਨ ਇਹ ਇੱਕ ਭਾਰਤੀ ਮਾਣਕ ਦੇ ਨਾਲ ਬਣਿਆ ਹੋਇਆ ਤਿਰੰਗਾ ਹੈ। ਕੀ ਹੈ ਇਸ ਤਿਰੰਗੇ ਦੀ ਮਾਨਕਤਾ, ਕਿਸ ਤਰ੍ਹਾਂ ਇਸ ਨੂੰ ਪਾਸ ਕੀਤਾ ਜਾਂਦਾ ਹੈ? ਸਭ ਤੋਂ ਪਹਿਲਾਂ ਡਡਵਾਲ ਸਾਹਿਬ, ਮੈਂ ਇਸ ਤਿਰੰਗੇ ਬਾਰੇ ਜਾਣਨਾ ਚਾਹਾਂਗਾ।
ਡਾਵਰਾ ਸਾਹਿਬ, ਬਹੁਤ ਚੰਗੀ ਗੱਲ ਕੀਤੀ, ਕਿਉਂਕਿ ਸਾਡਾ ਤਿਰੰਗਾ ਜਿਹੜਾ ਹੈ ਉਹ I S I zero zero ਇੱਕ ਨੰਬਰ ਹੈ। ਹੁਣ ਇਸ ਵੇਲੇ ਤੱਕ ਭਾਰਤ ਦੇ ਵਿੱਚ ਉਦਯੋਗਾਂ ਦੇ ਵਿੱਚ ਲਗਭਗ ਬਾਈ ਹਜ਼ਾਰ ਤੋਂ ਵੱਧ ਪ੍ਰੋਡਕਟ। ਹੁਣ ਪ੍ਰੋਡਕਟ ਦੀ ਜਦੋਂ ਮੈਂ ਗੱਲ ਕਰਦਾ ਨਾ, ਉਹ ਜਿਵੇਂ ਪਾਣੀ ਹੈ ਮੰਨ ਲਓ, ਉਹ ਬਣਾਉਣ ਵਾਲੀਆਂ ਚਾਹੇ ਇੱਕ ਲੱਖ ਕਾਰਖਾਨੇ ਹੋਣ, ਪਾਣੀ ਤਾਂ ਇੱਕੋ ਹੀ ਹੈ ਨਾ।
ਜੀ ਬਿਲਕੁਲ।
ਜੇ ਸੀਮਟ ਦੇ ਦੋ ਤਿੰਨ ਤਰ੍ਹਾਂ ਦੇ ਗ੍ਰੇਡ ਹੋਣਗੇ, ਉਹਨੂੰ ਸੀਮਟ ਨੂੰ ਦੋ ਜਾਂ ਤਿੰਨ I S I number ਮਿਲਣਗੇ, ਕਾਰਖਾਨੇ ਚਾਹੇ ਹਜ਼ਾਰਾਂ ਹੋਣ, ਉਹਨਾਂ ਨੂੰ ਇੱਕ I S I number ਮਿਲਦਾ ਹੈ।
ਜੀ ਬਿਲਕੁਲ।
ਤੇ ਜਦੋਂ ਸ਼ੁਰੂਆਤ ਕੀਤੀ ਤੇ ਭਾਰਤ ਸਰਕਾਰ ਨੇ, ਵਿਭਾਗ ਨੇ ਸਾਡੇ ਤਿਰੰਗੇ ਨੂੰ I S I number ਇੱਕ ਦਿੱਤਾ। ਹੁਣ ਤੁਸੀਂ ਦੇਖ ਰਹੇ ਹੋ, ਹੁਣ ਇਹਦੇ ਵਿੱਚ ਚਾਰ ਪੰਜ ਸਟੈਂਡਰਡ ਜਿਹੜੇ ਸਪਸ਼ਟ ਨਜ਼ਰ ਆਉਂਦੇ ਹਨ ਕਿ ਪਹਿਲਾਂ ਤੇ ਇਹਦੀ ਲੰਬਾਈ ਅਤੇ ਚੌੜਾਈ ਦਾ ਅਨੁਪਾਤ ਹੈ ਕਿ ਲੰਬਾਈ ਅਨੁਪਾਤ ਚੌੜਾਈ ਤਿੰਨ ਅਨੁਪਾਤ ਦੋ ਹੋਏਗੀ।
ਜੀ। ਜੀ ਜੀ
ਫਿਰ ਇਹਦੀਆਂ ਤਿੰਨ ਫੱਟੀਆਂ ਤੁਸੀਂ ਦੇਖੋ, ਚੌੜਾਈ ਤਿੰਨਾਂ ਦੀ ਬਰਾਬਰ ਹੋਏਗੀ।
ਬਿਲਕੁਲ।
ਫਿਰ ਕਿਹੜੀ ਫੱਟੀ ਕਿੱਥੇ ਆਣੀ ਹੈ, ਕੇਸਰੀ ਰੰਗ ਦੀ ਉੱਪਰ ਆਣੀ ਹੈ, ਚਿੱਟੀ ਆਣੀ ਹੈ, ਹਰੀ ਆਣੀ ਹੈ, ਇਹ ਵੀ ਇਹਦਾ ਸਟੈਂਡਰਡ ਹੈ। ਫਿਰ ਤੁਸੀਂ ਬਿਲਕੁਲ ਇਹਦਾ ਕੇਂਦਰ ਜਿਹੜਾ ਹੈ, ਜਿਵੇਂ ਇੱਥੋਂ ਲੈ ਕੇ ਤੁਸੀਂ ਚਾਹੇ ਇੱਧਰੋਂ ਖਿੱਚ ਲਓ ਡਾਇਗਨਲ, ਇੱਧਰੋਂ ਖਿੱਚ ਲਓ, ਉਹਦੇ ਕੇਂਦਰ ਦੇ ਉੱਤੇ ਹੀ ਸਾਡੇ ਇਸ ਚੱਕਰ ਦਾ ਕੇਂਦਰ ਹੋਏਗਾ। ਇਹ ਜਿਹੜਾ ਹੈ ਇਹ ਸਟੈਂਡਰਡ ਦਿੱਤੇ ਗਏ।
ਬਿਲਕੁਲ ਬਿਲਕੁਲ।
ਫਿਰ ਇਸ ਦਾ ਕੱਪੜਾ ਜਿਹੜਾ ਹੈ, ਜੇ ਸਟੈਂਡਰਡ ਝੰਡਾ ਸਟੈਂਡਰਡ ਦੇ ਅਨੁਸਾਰ ਬਣਨਾ ਹੈ ਤੇ ਇਹ ਖੱਦਰ ਦਾ ਬਣਨਾ ਹੈ, ਤੇ ਇਹਦਾ ਅਧਿਕਾਰ ਵੀ ਜਿਹੜਾ ਹੈ ਉਹ ਭਾਰਤੀ ਖੱਦਰ ਭੰਡਾਰ ਨੂੰ ਦਿੱਤਾ ਗਿਆ ਕਿ ਤੁਸੀਂ ਦੇਖੋ ਕਿ ਝੰਡੇ ਉੱਦਾਂ ਬਹੁਤ ਸਾਰੇ ਲਹਿਰਾਉਂਦੇ ਨੇ, ਪਰ ਜਦੋਂ ਅਸੀਂ ਕਿਤੇ ਪੰਦਰਾਂ ਅਗਸਤ, ਛੱਬੀ ਜਨਵਰੀ ਜਾਂ ਕਿਤੇ ਵੀ ਗਣਤੰਤਰ ਰਾਸ਼ਟਰ ਪੱਧਰ ਤੇ ਜਾਂ ਰਾਜ ਪੱਧਰ ਤੇ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਉਸ ਵੇਲੇ ਝੰਡਾ ਜਿਹੜਾ ਹੈ ਉਹ ਸਟੈਂਡਰਡ ਵਾਲਾ ਲੱਗਦਾ ਹੈ।
ਖੱਦਰ ਦਾ। ਜੀ ਬਿਲਕੁਲ। ਇਸੇ ਰੇਂਜ ਰੇਸ਼ੋ ਦੇ ਨਾਲ ਫਿਰ ਇਹਦਾ ਸਾਈਜ਼ ਵੱਧਦਾ ਜਾਏਗਾ, ਤਾਂ ਲੇਕਿਨ ਉਹ ਚੀਜ਼ਾਂ ਉਸੇ ਤਰ੍ਹਾਂ ਹੀ ਆਉਣਗੀਆਂ, ਅਨੁਪਾਤ ਇਹੀ ਰਹੇ।
ਵੱਧਦਾ ਜਾਏਗਾ, ਮਤਲਬ ਅਨੁਪਾਤ ਇੰਨਾ ਹੀ ਰਹਿਣਾ ਹੈ, ਤਿੰਨ ਅਨੁਪਾਤ ਦੋ, ਫੱਟੀਆਂ ਦੀ ਚੌੜਾਈ ਇੱਕੋ ਜਿਹੀ ਰਹਿਣੀ ਹੈ ਤਿੰਨਾਂ ਦੀ ਜਿਹੜੀ ਹੈ।
ਹਾਂ, ਠੀਕ ਠੀਕ ਹੈ,
ਇਹ ਤਾਂ ਸਾਡੇ ਝੰਡੇ ਦੀ ਗੱਲ ਹੋਈ।
ਬਿਲਕੁਲ।
ਹੁਣ ਸਟੈਂਡਰਡ ਜਿਹੜੇ ਹਨ, ਤੁਸੀਂ ਦੇਖੋ ਦੋ ਤਿੰਨ ਤਰ੍ਹਾਂ ਦੇ ਹੁੰਦੇ ਨੇ ਸਟੈਂਡਰਡ।
ਮੈਂ ਉਹੀ ਪੁੱਛਣਾ ਚਾਹਾਂਗਾ ਕਿ ਸਟੈਂਡਰਡ ਕੀ ਹੈ, ਇਹਨਾਂ ਦੇ ਲਾਭ ਕੀ ਹੈ, ਪ੍ਰੋਫਿਟਸ ਮਤਲਬ ਕਿ ਕੀ ਕਹਿ ਸਕਦੇ ਆਪਾਂ?
ਹਾਂ ਹਾਂ, ਅਸਲ 'ਚ ਲੋਕਾਂ ਨੂੰ ਸਟੈਂਡਰਡ ਦਾ ਹੀ ਕਈ ਵਾਰੀ ਭੁਲੇਖਾ ਰਹਿੰਦਾ, ਕਿਉਂਕਿ ਸਟੈਂਡਰਡ ਆਮ ਤੌਰ ਤੇ ਲੈ ਲਿਆ ਜਾਂਦਾ ਖਰੇ ਰਹਿਣ ਸਹਿਣ ਦਾ ਪੱਧਰ ਜਿਹੜਾ ਉਹਨੂੰ ਸਟੈਂਡਰਡ ਮੰਨ ਲੈਂਦੇ।
ਬਿਲਕੁਲ ਬਿਲਕੁਲ।
ਸਟੈਂਡਰਡ ਦਾ ਮਤਲਬ ਹੁੰਦਾ ਇੱਕ ਵਿਸ਼ੇਸ਼ ਮਾਪ, ਵਿਸ਼ੇਸ਼ ਰੰਗ ਤੇ ਵਿਸ਼ੇਸ਼ ਗੁਣ।
ਜੀ, ਜੀ,
ਹੁਣ ਮੇਰੇ ਸਾਹਮਣੇ ਆ ਇੱਕ ਐਲ ਈ ਡੀ ਬੱਲਬ ਪਿਆ, ਠੀਕ ਹੈ ਜੀ।
ਬਿਲਕੁਲ ਜੀ।
ਹੁਣ ਤੁਸੀਂ ਬੱਲਬ ਭਾਵੇਂ ਦੁਨੀਆ ਦੇ ਜਿਸ ਤੋਂ ਮਰਜ਼ੀ ਖਰੀਦ ਲਓ, ਉਹ ਤੁਹਾਡੇ ਹੋਲਡਰ 'ਤੇ ਲੱਗਣਾ ਚਾਹੀਦਾ।
ਬਿਲਕੁਲ।
ਹੁਣ ਇਹਦਾ ਮਤਲਬ ਹੈ ਕਿ ਹੋਲਡਰ ਦਾ ਵੀ ਸਟੈਂਡਰਡ ਹੈ, ਉਹ ਇੰਟਰਨੈਸ਼ਨਲ ਹੋਏਗਾ, ਤੇ ਇਹਦਾ ਵੀ ਸਟੈਂਡਰਡ ਹੈ, ਚਾਹੇ ਉਹ ਜਿੱਥੇ ਮਰਜ਼ੀ ਬਣੇ।
ਬਿਲਕੁਲ।
ਇਹ ਸਟੈਂਡਰਡ ਹੁੰਦੇ ਨੇ ਇੰਟਰਨੈਸ਼ਨਲ। ਬਿਜਲੀ ਦਾ ਸਮਾਨ ਜਿਹੜਾ ਹੈ, ਉਹਨਾਂ ਦੇ ਜਿਹੜੇ ਪਲੱਗ ਪਿੰਨਾਂ ਹਨ, ਆਹ ਜਿਹੜੀ ਹੈ ਇਹ ਚੌੜਾਈ ਮੋਟਾਈ ਇਹ ਬਿਲਕੁਲ ਜਿਹੜੀ ਹੈ ਨਿਰਧਾਰਤ ਹੈ ਅੰਤਰਰਾਸ਼ਟਰੀ ਪੱਧਰ ਤੇ।
ਸੇਮ, ਬਿਲਕੁਲ ਬਿਲਕੁਲ। ਜੀ।
ਇਦਾਂ ਹੀ ਹੁਣ ਜੇ ਭਾਰਤ ਦੇ ਵਿੱਚ ਮੰਨ ਲਓ ਕੋਈ ਸੀਮਿੰਟ ਦੀ ਫੈਕਟਰੀ ਬਣਾ ਲਈ, ਸੀਮਿੰਟ ਬਣਾ ਲਈ, ਉਹ ਭਾਰਤੀ ਮਾਣਕ ਬਿਊਰੋ ਨੇ ਦੇ ਦਿੱਤਾ ਉਹਨੂੰ ਸਟੈਂਡਰਡ ਕਿ ਤੁਸੀਂ ਇੰਨੇ ਇੰਨੀ ਮਾਤਰਾ ਇਹਦੇ 'ਚ ਪਾਣੀ ਹੈ, ਕਿੰਨੀ ਤੁਸੀਂ ਕਲੇ ਪਾਣੀ ਹੈ, ਕਿੰਨੀ ਆਇਰਨ ਆਕਸਾਈਡ ਪਾਣਾ ਹੈ, ਉਹ ਸਾਰੀਆਂ ਚੀਜ਼ਾਂ।
ਜੀ
ਫਿਰ ਇਹ ਵੀ ਦੱਸਿਆ ਜਾਂਦਾ ਵੀ ਗ੍ਰੇਡਿੰਗ ਇਹਦੀ ਕਿੱਦਾਂ ਕਰਨੀ ਹੈ, ਕਿਉਂਕਿ ਜਦੋਂ ਇੱਕ ਸਟੈਂਡਰਡ ਬਣਦਾ ਨਾ, ਉਹਦੇ ਵਿੱਚ ਮੈਂ ਦੇਖਿਆ ਦੋ ਤਿੰਨ ਇਨਵੋਲਵ ਹੁੰਦੇ ਨੇ। ਇੱਕ ਫੈਕਟਰੀ ਹੈ, ਕਈ ਵਾਰੀ ਇੱਦਾਂ ਦਾ ਹੁੰਦਾ ਕਿ I S I ਉਹਨਾਂ ਨੇ ਨੰਬਰ ਲਿਆ, ਪਰ ਬੀ I S ਨੇ ਉਹਦੇ ਵਿੱਚ ਕੋਈ ਸਟੈਂਡਰਡ ਨਹੀਂ ਬਣਾਇਆ, ਪਰ ਫੈਕਟਰੀ ਨੇ ਆਪਣੇ ਆਪ ਹੀ ਇੰਨਾ ਵਧੀਆ ਸਟੈਂਡਰਡ ਬਣਾ ਲਿਆ।
ਜੀ
ਅਸੀਂ ਕਈ ਵਾਰੀ ਬੱਚਿਆਂ ਨੂੰ ਵਿਜ਼ਿਟ ਕਰਾਉਂਦੇ ਹਾਂ, ਲੈ ਕੇ ਜਾਂਦੇ ਹਾਂ, ਤੇ ਮੈਂ ਕਈ ਇੱਦਾਂ ਦੀਆਂ ਫੈਕਟਰੀਆਂ ਦੇਖੀਆਂ ਨੇ ਕਿ ਉਹਨਾਂ ਦੇ ਸਟੈਂਡਰਡ ਇੰਨੇ ਵਧੀਆ ਨੇ, ਪ੍ਰੋਡਕਟ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਾ ਰਹੇ ਨੇ।
ਜੀ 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 ਮੈਂ ਤੁਹਾਡੇ ਕੋਲ ਫੇਰ ਜੁੜਾਂਗਾ ਕਿਉਂਕਿ ਹੁਣ ਦਲਬੀਰ ਸਿੰਘ ਜੀ ਨਾਲ ਵੀ ਗੱਲ ਕਰੀਏ।
ਤੇ
ਵੀ ਜੇ ਮੈਂ ਗੱਲ ਕਰਾਂ ਦਲਬੀਰ ਸਿੰਘ ਜੀ, ਇਹਨਾਂ ਦੀ ਜਿਹੜੀ ਚੀਜ਼ ਹੈ, ਜਿਹੜੀਆਂ ਚੀਜ਼ਾਂ I S I ਮਾਰਕਾ ਹੁੰਦੀਆਂ, ਇਹਨਾਂ ਦੀ ਪਹਿਚਾਣ ਵੀ ਤਾਂ ਇਕੱਲੀ ਸਟੈਂਪ ਤੋਂ ਹੀ ਹੁੰਦੀ ਹੈ ਜਾਂ ਕੁਝ ਹੋਰ ਪਹਿਚਾਣ ਬਣਾਈ ਗਈ?
ਸਰ, ਬਹੁਤ ਵਧੀਆ ਡਾਵਰਾ ਸਾਹਿਬ ਤੁਸੀਂ ਪ੍ਰਸ਼ਨ ਪੁੱਛਿਆ। ਸਮੇਂ ਦੇ ਅਨੁਸਾਰ ਪਹਿਲਾਂ ਸਾਡੀਆਂ ਕੁਝ ਲਿਮੀਟੇਸ਼ਨ ਸੀਗੀਆਂ, ਅਸੀਂ ਸਿਰਫ I S I mark ਦੇਖ ਸਕਦੇ ਸੀਗੇ ਕਿ ਹਾਂ I S I ਹੈ, ਲੇਕਿਨ ਅਸੀਂ ਉਸ ਨੂੰ ਚੈੱਕ ਨਹੀਂ ਸੀ ਕਰ ਸਕਦੇ।
ਜੀ।
ਜਿੱਦਾਂ ਜਿੱਦਾਂ ਸਮੇਂ ਨੇ ਕਰਵਟ ਬਦਲੀ ਤਾਂ ਓਰੀਜਨਲ ਦੇ ਨਾਲ ਨਾਲ ਫੇਕ ਸਮਾਨ ਵੀ ਜਿਹੜਾ ਹੈਗਾ ਉਹ ਬਣਨਾ ਸ਼ੁਰੂ ਹੋ ਗਿਆ।
ਜੀ ਜੀ।
ਲੇਕਿਨ ਉਸੇ ਦੇ ਨਾਲ ਹੁਣ ਅਸੀਂ ਟੈਕਨੋਲੋਜੀ ਦਾ ਯੂਜ਼ ਬਹੁਤ ਅਸੀਂ ਕਰਦੇ ਹੈਗੇ ਆ। ਸਾਡਾ ਡਿਪਾਰਟਮੈਂਟ ਜਿਹੜਾ ਹੈਗਾ, ਉਹਨਾਂ ਨੇ ਇਹ ਚੀਜ਼ਾਂ ਚੈੱਕ ਕਰਨ ਵਾਸਤੇ ਬੇਸਿਕਲੀ ਸਾਡੇ ਤਿੰਨ ਮੇਨ ਨਿਸ਼ਾਨ ਨੇ, I S I ਜਿਹੜਾ ਜਿੱਥੇ ਬੰਦੇ ਦੀ ਜਾਨ ਨੂੰ ਖਤਰਾ ਹੋਵੇ, ਤਕਰੀਬਨ ਹੈਲਮਟ ਦੇ ਪਿੱਛੇ ਵੀ ਤੁਸੀਂ I S I the mark ਦੇ ਦਿੰਦੇ ਹੋ।
ਜੀ, ਬਿਲਕੁਲ ਬਿਲਕੁਲ।
ਸੈਕਿੰਡ ਜਿਹੜਾ ਹੈਲਥ ਫਾਈਨੈਂਸ਼ੀਅਲ ਲਾਸ ਹੈ, ਗੋਲਡ ਦੇ ਉੱਤੇ ਹੈ, ਉਹਦੇ ਉੱਤੇ ਅਸੀਂ H U I D number ਦਿੰਦੇ ਹੈਗੇ ਆ।
ਜੀ
ਤੇ ਤੀਸਰਾ ਜਿਹੜਾ ਇਲੈਕਟ੍ਰੋਨਿਕਸ ਦਾ ਜਿੰਨਾ ਵੀ ਸਮਾਨ ਹੁੰਦਾ, ਕਿਉਂਕਿ ਇਹ ਮਹਿੰਗਾ ਸਮਾਨ ਹੁੰਦਾ, ਕੰਪਿਊਟਰ, ਲੈਪਟਾਪ, ਪ੍ਰਿੰਟਰ, ਤੋਂ ਇਹ ਈ ਵੇਸਟ ਜਿਹੜੀ ਮੈਂ ਤੁਹਾਡੀ ਗੱਲ ਕੀਤੀ ਕਿ ਜ਼ਿਆਦਾ ਈ ਵੇਸਟ ਨਾ ਹੋਵੇ, ਇਸ ਕਰਕੇ ਸਾਨੂੰ ਉਹਦੇ ਸਟੈਂਡਰਡਸ ਬਣਾਉਣੇ ਪੈਂਦੇ ਨੇ ਕਿ ਉਹ ਉਹਦੀ ਕੁਆਲਿਟੀ ਜਲਦੀ ਖਰਾਬ ਨਾ ਹੋਵੇ। ਉਹਦੇ ਵਾਸਤੇ ਸਾਡਾ ਤੀਸਰਾ ਮਾਰਕ ਹੁੰਦਾ ਸੀ ਆਰ ਐਸ ਮਾਰਕ ਤੋਂ ਉਹਨੂੰ ਕਹਿੰਦੇ ਆ ਕੰਪਲਸਰੀ ਰਜਿਸਟ੍ਰੇਸ਼ਨ ਸਟੈਂਪ ਜਿਹੜੀ ਹੁੰਦੀ ਹੈਗੀ ਹੈ ਮਾਰਕ।
ਜੀ। ਨਹੀਂ, ਇਹਨਾਂ ਦੇ ਵਿੱਚ ਕਈ ਵਾਰ ਦੇਖਿਆ ਸੀ ਵੀ ਇਹਨਾਂ ਦੇ ਥੱਲੇ ਜਿਹੜਾ, ਜਿੱਦਾਂ ਤੁਸੀਂ ਕਿਹਾ ਵੀ H U I D number ਹੁੰਦਾ ਹੈ ਜਾਂ ਜਿਹੜਾ I S I, ਉੱਪਰ ਤਾਂ I S I mark ਵਾਲਾ ਨੰਬਰ ਲਿਖਿਆ ਹੁੰਦਾ, ਥੱਲੇ ਉਹਦੇ ਸੀ ਐਮ ਐਲ ਨੰਬਰ ਲਿਖ ਦਿੱਤਾ ਜਾਂਦਾ ਜੀ।
ਉਹ ਇਸੇ ਵਾਸਤੇ ਹੈ ਸਰ। ਹੁਣ ਅਸੀਂ ਟੈਕਨੋਲੋਜੀ ਦਾ ਯੂਜ਼ ਕਰਦੇ ਹੋਏ ਇੱਕ ਸਾਡੇ B I S ਨੇ ਇੱਕ ਸਾਡੀ ਐਪ ਬਣਾਈ ਹੈ, B I S care app ਉਹ ਪੰਦਰਾਂ ਸਕਿੰਟ ਦੇ ਵਿੱਚ ਡਾਊਨਲੋਡ ਹੋ ਜਾਂਦੀ ਹੈ, ਐਂਡਰੋਇਡ ਫੋਨ ਦੇ ਉੱਤੇ ਵੀ ਹੋ ਜਾਂਦੀ ਹੈ ਤੇ ਐਪਲ ਵਾਲੇ ਫੋਨ ਦੇ ਵੀ ਉੱਤੇ ਹੋ ਜਾਂਦੀ ਹੈ।
ਜੀ।
ਉਹ ਇੱਕ ਤੁਹਾਡਾ ਇਹੋ ਜਿਹਾ ਦੋਸਤ ਤੁਹਾਨੂੰ ਮਿਲ ਜਾਂਦਾ ਕਿ ਤੁਸੀਂ ਕੁਝ ਵੀ ਸਮਾਨ ਖਰੀਦਣ ਜਾਓਗੇ, ਤੁਸੀਂ ਉਹਨੂੰ ਚੈੱਕ ਕਰ ਸਕਦੇ ਹੋ। ਚੈੱਕ ਕਰਨ ਦਾ ਤਰੀਕਾ ਬੜਾ ਆਸਾਨ ਹੈ। ਤਿੰਨੋਂ ਸਾਡੇ ਜਿਹੜੇ ਨਿਸ਼ਾਨ ਹੈਗੇ ਨੇ, I S I, hallmark ਤੇ ਸੀ ਆਰ ਐਸ ਮਾਰਕ, ਉਹਦੇ ਨੀਚੇ ਇੱਕ ਡਿਜਿਟਸ ਲਿਖੇ ਹੁੰਦੇ ਨੇ। ਉਹ ਡਿਜਿਟਸ ਜਿਹੜੇ ਨੇ ਉਹ ਵੀ ਅਸੀਂ ਬੜੇ ਸਪੈਸੀਫਾਈ ਕੀਤੇ ਹੋਏ ਨੇ। I S I mark ਦੇ ਉੱਤੇ ਸੱਤ ਡਿਜਿਟ ਜਾਂ ਦਸ ਡਿਜਿਟ ਹੋਏਗਾ, ਹਾਲਮਾਰਕ ਦੇ ਉੱਤੇ ਛੇ ਡਿਜਿਟ ਅਲਫਾ ਨਿਊਮੈਰਿਕ ਹੋਏਗਾ ਐਂਡ ਜਿਹੜਾ ਸਾਡਾ ਸੀ ਆਰ ਐਸ ਦਾ ਨਿਸ਼ਾਨ ਹੈ ਉਹਦੇ ਉੱਤੇ ਅੱਠ ਡਿਜਿਟ ਹੋਏਗਾ। ਸੋ ਉਹ ਜਿਹੜੇ ਡਿਜਿਟ ਨੇ, ਤੁਸੀਂ B I S care app ਦੇ ਉੱਤੇ ਅਗਰ ਤੁਸੀਂ ਐਂਟਰ ਕਰਕੇ ਗੋ ਕਰਦੇ ਹੋ ਤਾਂ ਤੁਹਾਨੂੰ ਪੂਰਾ ਉਹਦੀ ਜਿਹੜੀ ਹੈਗੀ ਹੈ ਜਨਮ ਕੁੰਡਲੀ ਆਪਾਂ ਕਹਿ ਸਕਦੇ ਹਾਂ, ਖੁੱਲ ਜਾਂਦੀ ਹੈ। ਉਹ ਪ੍ਰੋਡਕਟ ਬਾਰੇ ਪੂਰੀ ਇਨਫੋਰਮੇਸ਼ਨ ਤੁਹਾਨੂੰ ਆ ਜਾਂਦੀ ਹੈ ਕਿ ਇਹ ਕਿਹੜੀ ਪਾਰਟੀ ਇਹਨੂੰ ਬਣਾ ਰਹੀ ਹੈ, ਇਹਨੂੰ ਮੈਨੂਫੈਕਚਰਰ ਕੌਣ ਹੈ, ਇਹਦਾ ਬ੍ਰਾਂਡ ਕੀ ਹੈਗਾ ਔਰ ਇਹਨੂੰ ਲਾਇਸੈਂਸ ਅਸੀਂ ਕਦੋਂ ਦਿੱਤਾ ਔਰ ਇਹ ਕਿਸ ਕਿਸ ਚੀਜ਼ ਨੂੰ ਇਹ ਪ੍ਰੋਡਕਟ ਇਹ ਤਿਆਰ ਕਰ ਸਕਦਾ ਹੈ। ਇਸ ਤਰ੍ਹਾਂ ਨਹੀਂ ਹੈ ਕਿ ਅਸੀਂ ਉਹਨੂੰ ਲਾਇਸੈਂਸ ਕਿਸੇ ਹੋਰ ਚੀਜ਼ ਦਾ ਦਿੱਤਾ ਹੋਵੇ ਤੇ ਪ੍ਰੋਡਕਟ ਕੁਝ ਹੋਰ ਤਿਆਰ ਕਰ ਰਿਹਾ ਹੋਵੇ। ਸੋ ਤੁਸੀਂ ਉਸ ਨੂੰ
ਐਪ ਦਾ ਨਾਂ ਦੁਬਾਰਾ ਮੈਂ ਕਹਾਂਗਾ ਸਾਡੇ ਦਰਸ਼ਕਾਂ ਨੂੰ ਦੱਸਿਆ ਜਾਏ, ਐਪ ਦਾ ਨਾਂ।
ਬਹੁਤ ਈਜ਼ੀ ਹੈ sir, B I S care app ਹੈ ਔਰ ਉਹਦਾ ਜਿਹੜਾ ਸਾਡਾ ਨਿਸ਼ਾਨ ਹੈ ਉਹ ਹਾਲਮਾਰਕ ਵਾਲਾ ਬਲੂ ਕਲਰ ਦਾ ਜਿਹੜਾ ਟ੍ਰਾਇੰਗਲ ਹੈ, ਉਹ ਨਿਸ਼ਾਨ ਦੇ ਨਾਲ ਤੁਸੀਂ ਉਸ ਨੂੰ ਆਪਣੇ ਕੋਲ ਡਾਊਨਲੋਡ ਕਰ ਸਕਦੇ ਹੈਗੇ।
ਸਰ, ਇਹ ਜਿਵੇਂ ਸੋਨੇ ਦੀ ਗੱਲ ਚੱਲੀ ਹੈ, ਸੋਨੇ ਦੀ ਗੱਲ ਦੇ ਉੱਤੇ ਕਰੀਬ ਇਹਦੀ ਗੁਣਵੱਤਾ ਚੈੱਕ ਕਰਨ ਦੇ ਲਈ, ਦੇਖੋ ਅੱਗੇ ਕੀ ਹੁੰਦਾ ਸੀਗਾ, ਬਾਈ ਕੈਰਟ ਦਾ ਕਹਿ ਕੇ ਚੌਦਾਂ ਪੰਦਰਾਂ ਕੈਰਟ ਦਾ ਦੇ ਦਿੱਤਾ ਜਾਂਦਾ ਸੀਗਾ ਵੀ ਇਹ ਹਾਲਮਾਰਕ। ਜੇ ਹੁਣ ਐਡਸ ਐਡਸ ਵੀ ਅਸੀਂ ਬਹੁਤ ਦੇਖੀਆਂ, ਅਖਬਾਰਾਂ 'ਚ ਵੀ ਆਉਂਦੀਆਂ ਨੇ ਵੀ ਹਾਲਮਾਰਕ ਚੈੱਕ ਕਰੋ, ਹਾਲਮਾਰਕ ਚੈੱਕ ਕਰੋ, ਵੀ ਕੀ ਇਕੱਲਾ ਹਾਲਮਾਰਕ ਹੀ ਸਫੀਸ਼ੀਐਂਟ ਹੈ ਜਾਂ ਹੋਰ ਵੀ ਚੀਜ਼ਾਂ ਨੇ?
ਡਾਵਰਾ ਸਾਹਿਬ, ਹਾਲਮਾਰਕ ਦਾ ਕੀ ਅਰਥ ਹੈ? ਮੈਂ ਤੁਹਾਨੂੰ ਇਹ ਦੱਸਾਂ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਾ ਕੇ ਹਾਲਮਾਰਕ ਨੂੰ ਜਿਹੜਾ ਜ਼ਰੂਰੀ ਕੀਤਾ ਗਿਆ ਕਿ ਉਹਦਾ ਮਤਲਬ ਕੀ ਸੀ।
ਜੀ,
ਹੁਣ ਤੁਸੀਂ ਜੇ ਕਿਤੇ ਪੰਦਰਾਂ ਤੋਂ ਪਹਿਲਾਂ ਸੋਨਾ ਖਰੀਦਦੇ ਸੀ, ਇੱਕ ਪੜ੍ਹਿਆ ਲਿਖਿਆ ਬੰਦਾ ਵੀ ਉਹ ਸੋਚਦਾ ਸੀ ਕਿ ਕਿਉਂ ਲਏ ਜਾ ਰਹੇ ਸਾਡੇ ਕੋਲੋਂ ਪੈਸੇ। ਜੇ ਤੁਸੀਂ ਗਹਿਣਾ ਬਣਵਾਉਣ ਜਾ ਦੇਤਾ, ਜਦੋਂ ਗਹਿਣਾ ਖਰੀਦਣ ਜਾਂਦੇ ਸੀ, ਉਹ ਦੁਕਾਨਦਾਰ ਤੁਹਾਨੂੰ ਕਹਿੰਦਾ ਸੀ ਜੀ ਐਨੇ ਇਸ ਦੀ ਸੋਨੇ ਦੀ ਕੀਮਤ ਹੈ, ਇਹ ਇਸ ਦੀ ਬਣਵਾਈ ਹੈ, ਐਨੇ ਇਸ ਦੇ ਪਾਲਿਸ਼ ਦੇ ਹਨ, ਐਨੇ ਇਹਦੇ ਟਾਂਕੇ ਦੇ, ਚਾਰ ਤਰ੍ਹਾਂ ਦੇ ਪੈਸੇ ਲੱਗਦੇ ਸੀ ਹੁਣ ਭਾਰਤ ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਹਾਲ ਮਾਰਕਿੰਗ ਜਦੋਂ ਕੀਤੀ, ਪਹਿਲਾਂ ਤਾਂ ਬੜੇ ਇਹਨਾਂ ਦੇ ਵਿੱਚ ਕੁਝ ਮਤਭੇਦ ਵੀ ਆਏ, ਗਹਿਣਾ ਬਣਾਉਣ ਵਾਲੇ ਇਹ ਨਹੀਂ ਸੀ ਲੈਣਾ ਚਾਹੁੰਦੇ ਹਾਲ ਮਾਰਕਿੰਗ।
ਜੀ।
ਉਹਦਾ ਕਾਰਨ ਕੀ ਸੀ ਕਿ ਇਹ ਲੋਕਾਂ ਨੂੰ ਠੱਗਦੇ ਸੀ। ਮੈਂ ਦੱਸਾਂ ਕਿ ਹਾਲ ਮਾਰਕ ਦੇ ਨਾਲ ਕੀ ਹੋਇਆ ਕਿ ਦੋ ਤਰ੍ਹਾਂ ਦੀ ਠੱਗੀ ਬੰਦ ਹੋ ਗਈ ਕਿ ਇੱਕ ਤੇ ਉਹ ਗਹਿਣੇ ਦੇ ਉੱਤੇ ਪਾਲਿਸ਼ ਦੇ ਪੈਸੇ ਤੇ ਟਾਂਕੇ ਦੇ ਪੈਸੇ ਨਹੀਂ ਲੈ ਸਕਦਾ, ਅੱਜ ਜਿਹੜਾ ਕੋਈ ਵੀ ਹੈ, ਹਾਲਮਾਰਕ ਦਾ ਮਤਲਬ ਇਹ ਹੈ, ਪਰ ਹਾਲਮਾਰਕ ਗਹਿਣੇ ਦੀ ਸ਼ੁੱਧਤਾ ਦੀ ਗਰੰਟੀ ਨਹੀਂ ਹੈ। ਮੈਂ ਅੱਜ ਵੀ ਦੱਸ ਦਵਾਂ ਕਿ ਸ਼ੁੱਧਤਾ ਦੀ ਗਰੰਟੀ ਕੀ ਹੈ।
ਜੀ।
ਹੁਣ ਤੁਸੀਂ ਗਹਿਣਾ ਖਰੀਦਣ ਜਾਂਦੇ ਹੋ, ਠੀਕ ਹੈ, ਉਹਨੂੰ ਕਿਹਾ, ਉਹਨੇ ਉੱਥੇ ਹਾਲਮਾਰਕ ਦਾ ਨਿਸ਼ਾਨ ਲਾਇਆ ਹੋਏਗਾ, ਬਾਈ ਕੇ ਨੌ ਸੌ ਸੋਲਾਂ ਵੀ ਲਿਖਿਆ ਹੋਏਗਾ, ਕਿਉਂਕਿ ਜਿਹੜਾ ਸ਼ੁੱਧ ਸੋਨਾ ਹੈ ਉਹ ਚੌਵੀ ਕੈਰਟ ਦਾ ਹੰਡਰਡ ਪਰਸੈਂਟ ਹੁੰਦਾ, ਤੇ ਜਿਹੜਾ ਗਹਿਣਿਆਂ ਦੇ ਵਿੱਚ ਉਹਨੂੰ ਥੋੜ੍ਹਾ ਜਿਹਾ ਹਾਰਡ ਕਰਨ ਲਈ ਉਹਦੇ ਵਿੱਚ ਤਾਂਬਾ, ਚਾਂਦੀ ਵਗੈਰਾ ਉਹ ਮਿਲਾਉਂਦੇ ਆ, ਤੇ ਉਹ ਇਕਾਨਵੇਂ ਪੁਆਇੰਟ ਛੇ ਪਰਸੈਂਟ ਜਿਹਨੂੰ ਬਾਈ ਕੇ ਨੌ ਸੌ ਸੋਲਾਂ ਕਹਿੰਦੇ ਆ, ਉਹ ਰਹਿ ਜਾਂਦਾ ਹੈ, ਤੇ ਉਹ ਜਿਹੜਾ ਹੈ ਉਹਦੇ ਗਹਿਣੇ ਜਿਹੜੇ ਹੈ ਬਣਦੇ ਹਨ।
ਬਿਲਕੁਲ
ਪਰ ਕੀ ਉਹ ਗਹਿਣਾ, ਇਹ ਤਾਂ ਲਿਖਤਾ ਉਹਨੇ, ਹਾਲਮਾਰਕ ਦਾ ਨਿਸ਼ਾਨ ਵੀ ਲਾਤਾ ਬੀ I S ਵਾਲਾ, ਬਾਈ ਕੇ ਵੀ ਲਿਖਤਾ, ਨੌ ਸੌ ਸੋਲਾਂ ਵੀ ਲਿਖਤਾ, ਪਰ ਕੀ ਗਹਿਣਾ ਅਸਲ ਉਹਨਾਂ ਹੈਗਾ?
ਬਿਲਕੁਲ ਜੀ।
ਉਹਦੇ ਚੈੱਕ ਕਰਨ ਲਈ ਹੁਣ ਪਹਿਲਾਂ ਨਹੀਂ ਕੋਈ ਲਾਏਗਾ। ਤੁਸੀਂ ਕਹਿਣਾ ਕਿ ਮੈਨੂੰ ਐਚ ਯੂ I D ਲਵਾ ਕੇ ਦਿਓ।
ਜੀ।
ਹੁਣ ਐਚ ਯੂ I D ਜੇ ਤਾਂ ਉਹਨੂੰ ਪਤਾ ਕਿ ਮੇਰਾ ਗਹਿਣਾ ਠੀਕ ਹੈ, ਫਿਰ ਉਹ ਕਹੇਗਾ ਜੀ ਤੁਸੀਂ ਦੋ ਦਿਨ ਬਾਅਦ ਗਹਿਣਾ ਤੁਹਾਨੂੰ ਇਹਦੇ ਪੰਜਾਹ ਰੁਪਏ ਵੱਧ ਤੁਹਾਡੇ ਕੋਲੋਂ ਲਵਾਂਗੇ, ਇੱਕ ਗਹਿਣੇ ਦੇ ਦੋ ਦਿਨ ਬਾਅਦ ਲਵਾਂਗੇ।
ਹੂੰ ਹੂੰ
ਉਸ ਤੋਂ ਬਾਅਦ ਕੀ ਹੋਏਗਾ ਕਿ ਉਹ ਅਪਲਾਈ ਕਰੇਗਾ, ਉਹ ਬੀ I S ਜਿਹੜਾ ਹੈ ਭਾਰਤੀ ਮਾਣਕ ਬਿਊਰੋ ਨੂੰ ਅਪਲਾਈ ਕਰੇਗਾ, ਉਹ ਇੱਕ ਨੰਬਰ ਜਨਰੇਟ ਕਰਨਗੇ।
ਠੀਕ ਹੈ ਜੀ। ਜੀ।
ਉਹ ਫਿਰ ਨੰਬਰ ਜਿਹੜਾ ਹੈ ਨੇੜੇ ਇੱਕ ਹਾਲਮਾਰਕਿੰਗ ਸੈਂਟਰ ਹੁੰਦੇ ਨੇ, ਜਿੱਦਾਂ ਹੁਣ ਜਲੰਧਰ ਦੇ ਵਿੱਚ ਸਾਡੇ ਤਿੰਨ,
ਜਿਹੜੇ ਲੋਕੀ ਸੋਨਾ ਖਰੀਦਣ ਦੇ ਸ਼ੌਕੀਨ ਨੇ, ਗੱਲ ਨੂੰ ਧਿਆਨ ਨਾਲ ਪੱਲੇ ਬੰਨ੍ਹ ਲਓ, ਸੁਣ ਲਓ, ਫਿਰ ਨਾ ਕਹਿਣਾ ਕਿ ਜਿਹੜਾ ਚੱਲਦੇ ਪ੍ਰੋਗਰਾਮ 'ਚ ਪਤਾ ਨਹੀਂ ਲੱਗਿਆ, ਜਾਂ ਫਿਰ ਸਾਡੇ YouTube ਦੇ ਉੱਤੇ ਦੁਬਾਰਾ ਜਿਹੜਾ ਹੈ ਇਸ ਨੂੰ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਹਾਲਮਾਰਕ ਸ਼ੁੱਧਤਾ ਦੀ ਨਿਸ਼ਾਨੀ ਨਹੀਂ ਹੈ, ਸਾਡੇ ਮਾਹਿਰ ਕਹਿ ਰਹੇ ਨੇ। ਉਸ ਤੋਂ ਬਾਅਦ ਜਿਹੜੀ ਨਿਸ਼ਾਨੀ ਹੈਗੀ ਹੈ ਉਹ ਸੁਣੋ ਧਿਆਨ ਦੇ ਨਾਲ ਵੀ ਕਿਸ ਤਰ੍ਹਾਂ ਯੂ ਐਚ I D number ਦੇ ਉੱਤੇ ਸਾਰਾ ਕੰਮ ਹੋਣਾ। ਤੁਹਾਨੂੰ ਪਤਾ ਲੱਗਣਾ ਵੀ ਜਿਹੜਾ ਸੋਨਾ ਤੁਸੀਂ ਖਰੀਦ ਰਹੇ ਹੋ ਉਹ ਸ਼ੁੱਧ ਹੈ ਵੀ ਜਾਂ ਨਹੀਂ।
ਉਹ ਫਿਰ ਉਹਨਾਂ ਨੇ ਅਪਲਾਈ ਕੀਤਾ, ਫਿਰ ਭਾਰਤੀ ਮਾਣਕ ਬਿਊਰੋ ਨੇ ਕਿਸੇ ਹਾਲਮਾਰਕਿੰਗ ਸੈਂਟਰ ਨੂੰ ਭੇਜ ਦਿੱਤਾ ਉਹ ਨੰਬਰ।
ਜੀ ਜੀ।
ਉਸ ਗਹਿਣੇ ਨਿਰਮਾਤਾ ਨੇ ਉਸ ਸੈਂਟਰ ਕੋਲ ਜਾਣਾ ਹੈ, ਉੱਥੇ ਉਹ ਲੇਜ਼ਰ ਦੇ ਨਾਲ ਉਹਦੇ ਉੱਤੇ ਗਹਿਣੇ ਤੇ ਉਹ ਨੰਬਰ ਉੱਕਰਿਆ ਜਾਣਾ।
ਜੀ।
ਉਹਦੇ ਵਿੱਚ ਹਾਲਮਾਰਕਿੰਗ ਸੈਂਟਰ ਜਿਹੜਾ ਹੈ ਕੇਵਲ ਉਹਨੂੰ ਨੰਬਰ ਨੂੰ ਲਗਾਏਗਾ, ਉਹ ਫੀਸ ਜਿਹੜੀ ਲੈ ਲਏਗਾ ਉਹਦੇ ਕੋਲੋਂ, B I S number generate ਕਰੇਗਾ, ਤੇ ਗਹਿਣੇ ਵੇਚਣ ਵਾਲਾ ਉਹਦੇ ਵਿੱਚ ਨੰਬਰ ਦੇ ਵਿੱਚ ਕੁਝ ਨਹੀਂ ਕਰ ਸਕਦਾ।
ਜੀ ਜੀ। ਜੀ। ਓਕੇ
ਹੁਣ ਨੰਬਰ ਲੱਗ ਗਿਆ, ਉਹਨੇ ਕਿਹਾ ਜੀ ਐਚ ਯੂ I D ਲੱਗ ਗਿਆ, ਦੋ ਦਿਨ ਬਾਅਦ ਤੁਸੀਂ ਗਏ, ਉਹਨੇ ਲਗਾ ਦਿੱਤਾ। ਜਿਵੇਂ ਸਾਡੇ ਇੱਥੇ ਕਈ ਐਚ ਯੂ I D ਤੁਸੀਂ ਦੇਖ ਰਹੇ ਹੋ ਲੱਗੇ ਵੀ ਹੋਏ ਹੈ, ਤੇ ਉਹਦੇ ਵਿੱਚ ਤੁਸੀਂ ਕਿੱਦਾਂ ਚੈੱਕ ਕਰਨਾ? ਤੁਸੀਂ ਕੀ ਕਰਨਾ ਹੈ, ਆਪਣੀ ਐਪ ਖੋਲ੍ਹਣੀ ਹੈ, ਉੱਥੇ ਜਿਹੜਾ ਹਾਲਮਾਰਕ ਜਿਹੜਾ ਸੋਨੇ ਦੀ ਸ਼ੁੱਧਤਾ ਮਾਪਣ ਵਾਲਾ ਹੈ ਉਹਨੂੰ ਕਲਿੱਕ ਕਰਨਾ। ਉੱਥੇ ਜਿਹੜੀ ਜੇ ਨਿਸ਼ਾਨ ਉਹ ਤੁਹਾਡੇ ਕੋਲੋਂ ਛੇ ਨਹੀਂ ਨਾ ਪੜ੍ਹੇ ਜਾਂਦੇ, ਉਹਦੇ ਵਿੱਚ ਕੀ ਹੁੰਦੇ ਨੇ, ਏ ਤੋਂ ਲੈ ਕੇ ਜ਼ੈਡ ਤੱਕ ਜਾਂ ਇੱਕ ਤੋਂ ਨੌ ਤੱਕ।
ਜੀ।
ਇਹ ਇਕੱਲੇ ਅੰਕ ਗਣਿਤ ਦੇ ਅੰਕ ਵੀ ਹੋ ਸਕਦੇ ਹੈ ਤੇ ਇਕੱਲੇ ਏ ਬੀ ਸੀ ਵਾਲੇ ਵੀ ਹੋ ਸਕਦੇ। ਇਹਦੇ ਵਿੱਚ ਜ਼ੀਰੋ ਨਹੀਂ ਹੋਏਗੀ ਤੇ ਨਾ ਉਹ ਹੋਏਗਾ।
ਇੱਕ ਅੰਕਾਂ 'ਚ ਵੀ ਫਰਕ ਹੁੰਦਾ ਹੈ। ਤੁਹਾਡਾ ਮਤਲਬ ਹੈ ਵੀ ਜਿਸ ਤਰ੍ਹਾਂ I S I ਦੇ ਥੱਲੇ ਲਿਖੇ ਹੁੰਦੇ ਆ, ਸੀ ਐਮ ਐਲ ਨੰਬਰ ਹੁੰਦਾ ਹੈ, ਵੀ ਇਹਦੇ ਅਲੱਗ-ਅਲੱਗ ਸੀ ਐਮ ਐਲ ਨੰਬਰ ਹੁੰਦੇ ਆ, ਵੀ ਇਹਦੀ ਅਲੱਗ ਚੀਜ਼ ਹੋਏਗੀ ਤੇ ਉਹ
ਹਾਂ ਹਾਂਜੀ, ਇਹ ਐਚ ਯੂ I D ਦੇ ਜਿਹੜੇ ਦੋ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਨਾ, ਅੰਗਰੇਜ਼ੀ ਦੇ ਤੇ ਅੰਕ ਗਣਿਤ ਦੇ ਮਿਕਸ ਵੀ ਹੋ ਸਕਦੇ, ਇਕੱਲੇ ਅੰਗਰੇਜ਼ੀ ਦੇ ਵੀ ਹੋ ਸਕਦੇ ਨੇ।
ਮਿਕਸ।
ਜਿਵੇਂ ਤੁਸੀਂ ਮੇਰੇ ਪਿੱਛੇ ਵੀ ਸਟੈਂਡੀ ਤੇ ਦੇਖ ਰਹੇ ਹੋ ਕਿ H U I D number ਲਿਖਿਆ ਹੋਇਆ ਸੈਂਟਰ ਦੇ ਵਿੱਚ, ਤੇ ਜਿਹੜਾ B I S ਦਾ ਨਿਸ਼ਾਨ ਹੈ ਉਹ ਹਾਲਮਾਰਕ ਦਾ, ਉਹਦੇ ਥੱਲੇ ਨੰਬਰ ਲਿਖਿਆ।
ਬਿਲਕੁਲ ਬਿਲਕੁਲ।
ਤੁਸੀਂ ਐਪ ਖੋਲ੍ਹਣੀ ਹੈ, ਉਹਦੇ ਤੇ ਉਹ ਨੰਬਰ ਆਪਣੇ ਗਹਿਣੇ ਤੋਂ ਜੇ ਨਹੀਂ ਪੜ੍ਹਿਆ ਜਾਂਦਾ ਉਹਦੀ ਫੋਟੋ ਖਿੱਚ ਕੇ ਉਹਨੂੰ ਵੱਡਾ ਕਰਕੇ ਦੇਖਣਾ ਜਾਂ ਲੈਂਸ ਦੇ ਨਾਲ ਉਹ ਨੰਬਰ ਪੜ੍ਹ ਕੇ ਤੁਸੀਂ ਉਹ ਐਪ ਦੇ ਵਿੱਚ ਭਰਨੇ ਹੈ, ਫਿਰ ਉਹਦਾ ਦੇਖਣਾ।
ਬਹੁਤ ਵਾਰ ਦਲਬੀਰ ਸਿੰਘ ਜੀ ਖਬਰਾਂ ਆਉਂਦੀਆਂ, ਸਿਲੰਡਰ ਫਟ ਗਿਆ। ਸਿਲੰਡਰ ਤੇ ਤਾਂ I S I ਮਾਰਕਾ ਪ੍ਰਿੰਟ ਹੋਇਆ ਹੁੰਦਾ।
ਹਾਂ, ਬੜਾ ਤੁਹਾਡਾ ਵਾਜਬ ਕੁਐਸਚਨ ਹੈ ਜੀ। ਇਹ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਵੀ ਹੈ ਕਿਉਂਕਿ ਪਿੱਛੇ ਜੇ ਅਜਿਹੀਆਂ ਘਟਨਾਵਾਂ ਹੋਈਆਂ। ਸੋ ਲੇਕਿਨ ਆਪ ਜੀ ਨੂੰ ਮੈਂ ਇਹ ਸੁਚੇਤ ਕਰਨਾ ਚਾਹੁੰਦਾ ਕਿ ਜਿੰਨੇ ਵੀ ਸਿਲੰਡਰ ਦੀ ਮੈਨੂਫੈਕਚਰਿੰਗ ਹੁੰਦੀ ਹੈਗੀ ਹੈ, ਇਹ ਤੁਹਾਨੂੰ ਸਿਲੰਡਰ ਓਪਨ ਮਾਰਕੀਟ 'ਚੋਂ ਨਹੀਂ ਮਿਲ ਸਕਦਾ। ਇਹ ਤੁਹਾਨੂੰ ਇੰਡੀਅਨ ਜਾਂ ਭਾਰਤ ਦੇ ਥਰੂ ਹੀ ਮਿਲੇਗਾ। ਇਹ ਤੁਸੀਂ ਬਾਜ਼ਾਰ ਜਾ ਕੇ ਸਿਲੰਡਰ ਪੈਸੇ ਦੇ ਕੇ ਨਹੀਂ ਖਰੀਦ ਸਕਦੇ। ਉਹ ਜਿਹੜੇ ਸਿਲੰਡਰ ਬਣਦੇ ਨੇ, ਜਿਹਨਾਂ ਫੈਕਟਰੀਆਂ 'ਚੋਂ ਸਿਲੰਡਰ ਬਣਦੇ ਨੇ, ਉਹਨਾਂ ਦੇ ਵਿੱਚ ਸਾਡਾ ਇੱਕ ਪੂਰਾ ਪਰਮਾਨੈਂਟ ਆਫਿਸ ਹੁੰਦਾ ਹੈ ਭਾਰਤੀ ਮਾਣਕ ਬਿਊਰੋ ਦਾ, ਤੇ ਇਕੱਲਾ ਇਕੱਲਾ ਸਿਲੰਡਰ ਚੈੱਕ ਕਰਕੇ ਉਹ ਮਾਰਕੀਟ ਦੇ ਵਿੱਚ ਭਾਰਤ ਔਰ ਇੰਡੀਅਨ ਦੇ ਥਰੂ ਆਂਦਾ ਹੈਗਾ। ਜਿਹੜੇ ਇਹ ਸਿਲੰਡਰ ਫਟਦੇ ਨੇ, ਤੁਸੀਂ ਕਦੇ ਧਿਆਨ ਦੇਣਾ ਇਹ ਕਿ ਹਮੇਸ਼ਾ ਝੋਪੜੀਆਂ 'ਚ ਹੀ ਕਿਉਂ ਫਟਦੇ ਨੇ? ਕੀ ਪਰਮਾਤਮਾ ਦਾ ਝੋਪੜੀਆਂ ਵਾਲਿਆਂ ਨਾਲ ਕੋਈ ਵੈਰ ਹੈ? ਨਹੀਂ, ਐਸਾ ਨਹੀਂ ਹੈ। ਕਾਰਨ ਇਹ ਹੈ ਕਿ ਅਸੀਂ ਘਰਾਂ ਦੇ ਵਿੱਚ ਜਿਹੜਾ ਅਸੀਂ ਡੋਮੈਸਟਿਕ ਸਿਲੰਡਰ ਯੂਜ਼ ਕਰਦੇ ਹਾਂ, ਚੌਦਾਂ ਕਿਲੋ ਵਾਲਾ ਜਾਂ ਕਮਰਸ਼ੀਅਲ ਉੱਨੀ ਕਿਲੋ ਵਾਲਾ, ਇਹ B I S ਵੱਲੋਂ ਸਰਟੀਫਾਈਡ ਹੁੰਦਾ ਹੈ। ਤੇ ਜਿਹੜੇ ਛੋਟੇ ਸਿਲੰਡਰ ਹੁੰਦੇ ਨੇ, ਅਨਆਥੋਰਾਈਜ਼ਡ ਸਿਲੰਡਰ ਹੁੰਦੇ ਨੇ, ਉਹ ਜਿਹੜੇ ਆਪਾਂ ਸਾਡੇ ਮਾਈਗ੍ਰੈਂਟ ਲੇਬਰਰ ਜ਼ਿਆਦਾ ਵਰਤਦੇ ਨੇ, ਹਨਾ, ਉਹ ਆਪਣੀਆਂ ਝੋਪੜੀਆਂ 'ਚ ਜਾਂ ਜਿੱਥੇ ਉਹ ਵੀ ਮਕਾਨ ਬਣਾਉਂਦੇ ਨੇ, ਉਹ ਬੜੇ ਐਕਸਪਲੋਸਿਵ ਹੁੰਦੇ ਨੇ। ਉਹਨਾਂ ਦੀ ਕੈਪੈਸਿਟੀ ਬੜੀ ਥੋੜੀ ਹੁੰਦੀ ਹੈ, ਉਹਨਾਂ ਦੀ ਜਿਹੜੀ ਚਾਦਰ ਹੁੰਦੀ ਹੈ ਉਹ ਅੱਛੀ ਨਹੀਂ ਹੁੰਦੀ। ਸੋ ਇਸ ਕਰਕੇ ਉਹ ਸਿਲੰਡਰ ਚੌਦਾਂ ਕਿਲੋ ਔਰ ਉੱਨੀ ਕਿਲੋ ਵਾਲਾ ਕਦੇ ਨਹੀਂ ਫਟ ਸਕਦਾ।
ਸਿਲੰਡਰ ਨਹੀਂ ਫਟਦਾ ਚੌਦਾਂ ਕਿਲੋ, ਉੱਨੀ ਕਿਲੋ, ਇਹਨਾਂ ਦਾ ਕਹਿਣਾ ਹੈ। ਕਹਿੰਦੇ ਵੀ ਨਹੀਂ, ਲੀਕ ਹੋ ਸਕਦਾ ਹੈ, ਧਮਾਕਾ ਜ਼ਰੂਰ ਅੱਗ ਦਾ ਹੋ ਸਕਦਾ ਹੈ ਅਗਰ ਕਿਤੇ ਲੀਕ ਹੋ ਕੇ ਕੋਈ ਉਹਨੂੰ ਮਾਚਸ ਜਲਾ ਦਿੰਦਾ ਹੈ, ਅੱਗ ਜਲਾ ਦਿੰਦਾ, ਲੇਕਿਨ ਉਹ ਫਟ ਨਹੀਂ ਸਕਦਾ ਜਿਹੜਾ ਸਿਲੰਡਰ ਅਸੀਂ ਕੰਪਨੀਜ਼ ਤੋਂ ਲੈਂਦੇ ਹਾਂ। ਲੇਕਿਨ ਬਾਜ਼ਾਰ ਦੇ ਵਿੱਚ ਜਿਹੜੇ ਦੇਸੀ ਸਿਲੰਡਰ ਮਿਲਦੇ ਨੇ, ਉਹਨਾਂ 'ਚ ਦੋ ਕਿਲੋ 'ਚ ਤਿੰਨ ਕਿਲੋ ਗੈਸ ਭਰੀ ਜਾਂਦੀ ਹੈ ਜਾਂ ਸੱਤ ਕਿਲੋ 'ਚ ਨੌ ਦਸ ਕਿਲੋ ਗੈਸ ਭਰਦੇ, ਉਹਦਾ ਪ੍ਰੈਸ਼ਰ ਵੱਧ ਜਾਂਦਾ ਹੈ, ਜਿਸ ਕਰਕੇ ਉਹ ਸਿਲੰਡਰ ਫਟ ਸਕਦੇ ਨੇ। ਇਸ ਲਈ I S I ਮਾਰਕਾ ਜਿਹੜੇ ਅਪਰੂਵਡ ਨੇ ਉਹ ਕਦੀ ਨਹੀਂ ਫਟਦੇ। ਗੱਲ ਕਰਾਂਗੇ ਮੇਕ ਇਨ ਇੰਡੀਆ ਦੀ, ਤੁਹਾਡੇ ਕੋਲੋਂ ਹੀ ਪੁੱਛਦਾ, what is Make in India?
Sir, Make in India ਜਿਹੜਾ ਇਨੀਸ਼ੀਏਟ ਸਾਡੀ ਜਿਹੜੀ ਹੁਣ ਕਰੰਟ ਭਾਰਤ ਸਰਕਾਰ ਵੱਲੋਂ ਸ਼ੁਰੂ ਕੀਤਾ ਹੋਇਆ ਹੈਗਾ, ਉਹ ਕੀ ਹੈ ਕਿ ਅਸੀਂ ਡਬਲਯੂ ਟੀ ਓ ਦੇ ਮੈਂਬਰ ਹਾਂ। ਅਸੀਂ ਇੰਪੋਰਟ ਐਕਸਪੋਰਟ ਜਿਹੜਾ ਹੈਗਾ ਉਹ ਤਾਂ ਦੇਸ਼ਾਂ ਦਾ ਚੱਲਦਾ ਹੀ ਹੈਗਾ, ਲੇਕਿਨ ਕੁਝ ਪ੍ਰੋਡਕਟਸ ਹੁਣ ਐਸੇ ਹੈਗੇ ਨੇ ਜਿਹੜੇ ਕਿ ਅਸੀਂ ਪਹਿਲਾਂ ਬਾਹਰਲੇ ਦੇਸ਼ਾਂ ਤੇ ਨਿਰਭਰ ਸੀਗੇ, ਹੁਣ ਸਾਡੇ ਜਿਹੜੇ ਇੰਡਸਟਰੀਅਲਿਸਟ ਹੈਗੇ ਨੇ ਉਹਨਾਂ ਨੂੰ ਬਣਾ ਰਹੇ ਨੇ। ਕਈ ਇਹੋ ਜਿਹੇ ਪ੍ਰੋਡਕਟ ਜਿਹੜੇ ਨੇ ਹੁਣ ਜਿਵੇਂ ਟੁਆਇਜ਼ ਹੈਗਾ, ਉਹਦੇ ਉੱਤੇ ਅਸੀਂ I S I mark ਜਿਹੜਾ ਹੈਗਾ ਪ੍ਰੋਡਕਟ ਤੇ ਕੰਪਲਸਰੀ ਕਰ ਦਿੱਤਾ ਹੈ, ਤੇ ਇਸ ਕਰਕੇ ਜਿਹੜੇ ਸਾਡੇ ਬਾਹਰਲੇ ਆਉਂਦੇ ਸੀ ਟੁਆਇਜ਼, ਉਹਨਾਂ ਦੇ ਉੱਤੇ ਕਾਫੀ ਕੰਟਰੋਲ ਹੋਇਆ ਹੈਗਾ। ਸਾਡੀ ਇੰਡੀਅਨ ਟੁਆਇਜ਼ ਇੰਡਸਟਰੀ ਕਾਫੀ ਇੰਪਰੂਵ ਹੋਈ ਹੈ।
ਗੱਲ ਕਰਾਂਗੇ ਵੋਕਲ ਫਾਰ ਲੋਕਲ, ਤੇ ਇਹਦੀ ਵੀ ਬੜਾ ਮਤਲਬ ਅੱਜ ਕੱਲ੍ਹ ਪ੍ਰਮੋਸ਼ਨ ਦਾ ਚੱਲ ਰਿਹਾ ਹੈ ਜਲਦੀ ਦੇ ਨਾਲ, ਕਿਉਂਕਿ ਡਰਵਾਲ ਸਾਹਿਬ
ਹੁਣ ਦੇਖੋ, ਮੇਕ ਇਨ ਇੰਡੀਆ ਤੇ ਵੋਕਲ ਫਾਰ ਲੋਕਲ ਇਹੋ ਜਿਹੀਆਂ ਕ੍ਰਾਂਤੀਆਂ ਹਨ ਜਿਹੜੇ ਭਾਰਤ ਦੇ ਉਤਪਾਦਾਂ ਨੂੰ, ਹੁਣ ਪ੍ਰਧਾਨ ਮੰਤਰੀ ਜੀ ਹਰ ਵਾਰ ਕਹਿੰਦੇ ਹਨ ਵੋਕਲ ਤੇ ਲੋਕਲ, ਉਹਦਾ ਮਤਲਬ ਕੀ ਹੁੰਦਾ ਕਿ ਜਿਹੜਾ ਤੁਹਾਡਾ ਸਥਾਨਕ ਹੈ ਨਿਰਮਾਤਾ ਹੈ, ਉਹਦੀ ਬਣੀ ਹੋਈ ਚੀਜ਼ ਖਰੀਦਣੀ ਹੈ।
ਜੀ।
ਮੇਕ ਇਨ ਇੰਡੀਆ ਦਾ ਮਤਲਬ ਕੀ ਹੈ ਕਿ ਅੱਜ ਤੁਸੀਂ ਭਾਰਤ ਦੀ ਬਣੀ ਚੀਜ਼ ਖਰੀਦੋਗੇ ਤੇ ਭਾਰਤ ਦੇ ਵਿੱਚ ਉਦਯੋਗ ਲੱਗਣਗੇ, ਤੁਹਾਡੇ ਬੱਚਿਆਂ ਨੂੰ ਭਾਰਤ ਦੇ ਵਿੱਚ ਰੁਜ਼ਗਾਰ ਮਿਲੇਗਾ। ਜੇ ਅਸੀਂ ਵਿਦੇਸ਼ਾਂ ਤੇ ਚੀਜ਼ ਖਰੀਦਦੇ ਹਾਂ ਤਾਂ ਇੱਕ ਯਾਦ ਰੱਖੋ ਕਿ ਅਸੀਂ ਆਪਣੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਲਈ ਬੇਰੁਜ਼ਗਾਰੀ ਪੈਦਾ ਕਰਦੇ ਹਾਂ।
ਸੰਦੇਸ਼ ਵੀ ਨਾਲ ਦੀ ਨਾਲ ਦੇ ਦਿਓ, ਕਿਉਂਕਿ ਸੰਦੇਸ਼ ਦੀ ਟਾਈਮ ਹੈ ਵੀ ਇੱਕ
ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਆਉਣ ਵਾਲੀ ਪੀੜ੍ਹੀ, ਤੁਹਾਡੇ ਬੱਚਿਆਂ ਨੂੰ ਇੱਥੇ ਰੁਜ਼ਗਾਰ ਮਿਲੇ, ਤੇ ਮੇਕ ਇਨ ਇੰਡੀਆ ਦੇ ਜਿਹੜੇ ਉਤਪਾਦ ਹਨ ਉਹਨਾਂ ਨੂੰ ਖਰੀਦੋ ਤੇ ਵੋਕਲ ਫਾਰ ਲੋਕਲ ਜਿਹੜੇ ਇੱਥੇ ਦੇ ਉਤਪਾਦ ਹਨ ਉਹਨਾਂ ਨੂੰ ਪ੍ਰੋਤਸਾਹਿਤ ਕਰੋ, ਸਥਾਨਕ ਲੋਕਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਨੂੰ ਖਰੀਦੋ।
ਐਪ ਦੇ ਨਾਲ ਨਾਲ I S I ਦੀ ਮਹੱਤਤਾ ਬਾਰੇ ਸੰਦੇਸ਼ ਜਿਹੜਾ ਹੈ ਸਾਡੇ ਦਰਸ਼ਕਾਂ ਦੇ ਲਈ, ਦਲਬੀਰ ਸਿੰਘ ਜੀ।
ਦੇਖੋ, ਸਾਨੂੰ ਭਾਰਤ ਸਰਕਾਰ ਨੇ ਤੁਹਾਡੇ ਵਾਸਤੇ ਇੱਕ ਇਹੋ ਜਿਹਾ ਦੋਸਤ ਤਿਆਰ ਕੀਤਾ, ਇਹੋ ਜਿਹਾ ਫਰੈਂਡ ਕਿ ਤੁਸੀਂ ਮਾਰਕੀਟ 'ਚ ਕਦੇ ਵੀ ਜਾ ਕੇ ਕੁਝ ਪ੍ਰੋਡਕਟ ਖਰੀਦੋਗੇ ਤਾਂ ਤੁਸੀਂ ਇਸ ਦੀ ਮਦਦ ਨਾਲ ਖਰੀਦੋਗੇ ਤਾਂ ਤੁਸੀਂ ਆਪਣੇ ਪੈਸੇ ਦੀ ਪੂਰੀ ਕੀਮਤ ਪਾਓਗੇ।
ਦੋਸਤੋ, ਇੱਕ ਚੀਜ਼ ਇੱਥੇ ਇਹ ਵੀ ਦੱਸਦਾ ਕਿ ਇਹ ਕੇਵਲ ਸਾਡੇ ਲਈ ਇਹੀ ਚੀਜ਼ਾਂ ਮੁਹੱਈਆ ਨਹੀਂ ਕਰਾਉਂਦੇ, ਸਾਨੂੰ ਸੁਰੱਖਿਅਤ ਨਹੀਂ ਕਰਦੇ, ਲੇਕਿਨ ਅਗਰ ਕਿਸੇ ਵੀ ਸਟਰੀਮ ਦੇ ਵਿੱਚ ਕਿਸੇ ਵਿਅਕਤੀ ਨੇ ਬੀਟੈਕ ਕੀਤੀ ਹੈ, ਕਿਸੇ ਨੌਜਵਾਨ ਨੇ ਬੀਟੈਕ ਕੀਤੀ ਹੈ, ਤਾਂ ਜਿਹੜਾ ਭਾਰਤੀ ਮਾਣਕ ਬਿਊਰੋ ਉਸ ਨੂੰ ਬਕਾਇਦਾ ਰੋਜ਼ਗਾਰ ਦਿੰਦਾ ਹੈ। ਔਰ ਤੁਸੀਂ ਹੈਰਾਨ ਹੋਵੋਗੇ ਕਿ ਸਟਾਰਟਿੰਗ ਸੈਲਰੀ ਲਗਭਗ ਇੱਕ ਲੱਖ ਚਾਲੀ ਹਜ਼ਾਰ ਰੁਪਏ ਪਰ ਮਹੀਨਾ ਬੀਟੈਕ ਕਿਸੇ ਵੀ ਸਟਰੀਮ 'ਚ ਕੀਤੀ ਹੈ, ਉਹ ਇੱਥੇ ਅਪਲਾਈ ਕਰ ਸਕਦਾ ਹੈ, ਉਹ ਨੌਕਰੀ ਲੈ ਸਕਦਾ ਹੈ। ਤੇ ਇਹ ਉਸ ਨੂੰ ਪਰਖਣ ਦੇ ਲਈ, ਕੁਆਲਿਟੀਆਂ ਨੂੰ ਪਰਖਣ ਦੇ ਲਈ ਜਿਹੜਾ ਸਾਡੇ ਇੰਪੋਰਟ ਹੋ ਕੇ ਸਮਾਨ ਆਉਂਦਾ ਹੈ, ਉਸ ਬੱਚਿਆਂ ਨੂੰ ਬਾਹਰ ਵੀ ਭੇਜਦੇ ਨੇ ਕੰਪਨੀ ਇਹ ਭਾਰ ਜਿਹੜੇ I S I ਵਾਲੇ ਨੇ, ਤੇ ਉਸ ਤੋਂ ਬਾਅਦ ਉਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਪੂਰਾ ਸੁਰੱਖਿਅਤ ਰਹਿੰਦਾ ਹੈ। ਸੋ ਇਸ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਬਹੁਤ ਜਾਣਕਾਰੀਆਂ ਅੱਜ ਅਸੀਂ ਲਈਆਂ ਡਡਵਾਲ ਸਾਹਿਬ, ਦਲਬੀਰ ਸਿੰਘ ਜੀ ਤੁਹਾਡੇ ਕੋਲੋਂ। ਇਹ ਸਾਰੀਆਂ ਜਾਣਕਾਰੀਆਂ ਸਾਡੇ ਦਰਸ਼ਕਾਂ ਲਈ ਬਹੁਤ ਮਹੱਤਵਪੂਰਨ ਹੋਣਗੀਆਂ ਤੇ ਉਮੀਦ ਕਰਦੇ ਹਾਂ ਕਿ ਉਹ ਬਹੁਤ ਸਾਰਾ ਫਾਇਦਾ ਲੈਣਗੇ। ਤੁਹਾਡਾ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਦੋਸਤੋ, ਤੁਹਾਡਾ ਵੀ ਕਰਦੇ ਹੋਏ ਧੰਨਵਾਦ। ਹੁਣ ਲੈਣੇ ਆਗਿਆ, ਨਮਸਕਾਰ।